ਹਾਂਜੀ ਬਾਈ ਜੀ, Walia Bike Point ਵੱਲੋਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸਾਡੇ ਕੋਲੋਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮੋਟਰਸਾਈਕਲ ਮਿਲਦੇ ਆ ਜੀ। ਜਿਵੇਂ ਕਿ ਸਾਡੇ ਲਵੇ ਮੋਟਰਸਾਈਕਲ ਖੜੇ ਨੇਗੇ, ਪਲੈਟੀਨਾ 18 ਮਾਡਲ ਖੜ੍ਹਿਆ ਹੈਗਾ, ਪਲੈਟੀਨਾ 20 ਮਾਡਲ, 22 ਮਾਡਲ, 2023 ਮਾਡਲ ਜੀ। ਫਿਰ ਸਪਲੈਂਡਰ ਆ ਗਏ, ਸਪਲੈਂਡਰ ਖੜ੍ਹਿਆ 9 ਮਾਡਲ ਮੋਟਰਸਾਈਕਲ ਖੜ੍ਹਿਆ ਹੈਗਾ, 18 ਮਾਡਲ ਖੜ੍ਹਿਆ, 15 ਮਾਡਲ ਖੜ੍ਹਿਆ, ਡੀਲੈਕਸ ਖੜ੍ਹਿਆ ਜੀ ਆਪਣਾ ਮੋਟਰਸਾਈਕਲ 20 ਮਾਡਲ ਤੇ ਇੱਕ ਡੀਲੈਕਸ ਖੜ੍ਹਿਆ 14 ਮਾਡਲ, ਤਿੰਨ ਵਾਲੇ ਲਾਏ 'ਚ। ਕਾਗਜ਼ ਸਾਰਿਆਂ ਦੇ ਨਾਲ ਨੇ ਜੀ, ਫਸਟ ਓਨਰ ਰਜਿਸਟਰਡ ਮੋਟਰਸਾਈਕਲ ਨੇਗੇ। ਸਿਟੀ 100 ਖੜ੍ਹਿਆ ਦੋਸਤੋ, ਇੱਕ ਪਲੈਟੀਨਾ ਉਹ ਖੜ੍ਹਿਆ ਹੈਗਾ ਪਿੱਛੇ, ਉਹ ਹੈਗਾ ਜੀ ਆਪਣਾ 9 ਮਾਡਲ। ਆਹ 18 ਮਾਡਲ ਸਿਟੀ 100 ਆ ਗਿਆ ਜੀ, ਸਿਟੀ 100 18 ਮਾਡਲ ਆ ਜੀ, ਆਹ ਵੀ 18 ਮਾਡਲ ਸਿਟੀ 100 ਆ ਜੀ, ਆਹ 19 ਮਾਡਲ ਆ ਜੀ। ਬਹੁਤ ਹੀ ਸਸਤੇ ਰੇਟਾਂ ਤੇ ਮੋਟਰਸਾਈਕਲ ਮਿਲ ਰਹੇ ਆ ਦੋਸਤੋ। ਸਾਡਾ ਐਡਰੈਸ ਹੈਗਾ ਜੀ Walia Bike Point Boha. Mobile number screen ਤੇ ਚੱਲ ਰਿਹਾ ਜੀ। ਜੇ ਕਿਸੇ ਵੀਰ ਭਰਾ ਨੂੰ ਮੋਟਰਸਾਈਕਲ ਦੀ, ਸਕੂਟਰੀ ਦੀ ਲੋੜ ਹੁੰਦੀ ਹੈਗੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਬਹੁਤ ਹੀ ਸਸਤੇ ਰੇਟਾਂ ਤੇ ਮਿਲ ਰਿਹਾ ਜੀ। ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ ਜੀ, ਉਹਨੂੰ ਲੈਸ ਕਰਾਂਗੇ ਜੀ, ਹੋਰ ਵੀ ਲੈਸ ਕਰਾਂਗੇ ਜੀ ਵੈਸੇ। ਧੰਨਵਾਦ ਜੀ।